Panjab Story channel ਤੇ ਨਈ ਵੀਡੀਓ ਦੇ ਨਾਲ ਫਿਰ ਤੋਂ ਹਾਜ਼ਰ ਹਾਂ। ਅੱਜ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਟਨਾ ਸ਼ਹਿਰ ਦੇ ਵਿੱਚ ਇੱਕ ਧਨੀ ਵਪਾਰੀ ਨੂੰ, ਜਿਸ ਨੂੰ ਪੁੱਤਰਾਂ ਦੀ ਲਾਲਸਾ ਸੀ, ਬੱਚਿਆਂ ਦੀ ਲਾਲਸਾ ਸੀ, ਉਸ ਦੀ ਇਹ ਲਾਲਸਾ, ਇਹ ਭੁੱਖ ਕਿਸ ਤਰ੍ਹਾਂ ਪੂਰੀ ਕੀਤੀ। ਆਓ ਵੀਡੀਓ ਨੂੰ ਅਖੀਰ ਤੱਕ ਸੁਣਦੇ ਹਾਂ ਤੇ ਸ਼ੇਅਰ ਕਰਨਾ ਨਾ ਭੁੱਲਣਾ। ਪਟਨਾ ਸ਼ਹਿਰ ਵਿੱਚ ਇੱਕ ਧਨੀ ਵਪਾਰੀ ਰਹਿੰਦਾ ਸੀ। ਉਹਨਾਂ ਦੇ ਪਿਤਾ ਨੇ ਇੱਕ ਬੇੜੀ ਤਿਆਰ ਕਰਵਾਈ ਜੋ ਬਹੁਤ ਜ਼ਿਆਦਾ ਸੁੰਦਰ ਸੀ। ਉਸ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਆਜੋ ਰਲ ਕੇ ਸੈਰ ਕਰਨ ਚੱਲੀਏ। ਇਸ 'ਤੇ ਸਾਰੇ ਸੈਰ ਕਰਨ ਦੇ ਲਈ ਗੰਗਾ ਦੇ ਕਿਨਾਰੇ ਪਹੁੰਚ ਗਏ। ਬੇੜੀ ਵਿੱਚ ਬੈਠ ਗਏ। ਬੇੜੀ ਹੌਲੀ ਹੌਲੀ ਚੱਲ ਪਈ, ਪਰੰਤੂ ਅਜੇ ਥੋੜ੍ਹੀ ਦੂਰ ਹੀ ਗਈ ਸੀ ਕਿ ਗੰਗਾ ਨਦੀ ਦੀਆਂ ਛੱਲਾਂ ਨੇ ਘੇਰ ਲਿਆ। ਮਲਾਹ ਨੇ ਬੜਾ ਯਤਨ ਕੀਤਾ, ਪਰ ਉਹ ਅਸਫਲ ਰਿਹਾ। ਅਖੀਰ ਜਦੋਂ ਕੋਈ ਰਾਹ ਨਾ ਦਿਸਿਆ ਤਾਂ ਸਭ ਬੱਚਿਆਂ ਦੀਆਂ ਚੀਕਾਂ ਨਿਕਲ ਗਈਆਂ। ਮਾਮਾ ਕਿਰਪਾਲ ਦਾਸ ਨੇ ਬਾਲ ਗੁਰੂ ਗੋਬਿੰਦ ਰਾਏ ਸਤਿਗੁਰਾਂ ਅੱਗੇ ਅਰਦਾਸ ਕੀਤੀ ਕਿ ਮਹਾਰਾਜ, ਇਸ ਜੋ ਬੇੜੀ ਨੂੰ ਤੁਸੀਂ ਹੀ ਠੱਲ੍ਹ ਪਾ ਸਕਦੇ ਹੋ, ਭਾਵ ਗੰਗਾ ਨੂੰ ਤੁਸੀਂ ਰੋਕ ਸਕਦੇ ਹੋ ਅਤੇ ਬੇੜੀ ਨੂੰ ਸਹੀ ਸਲਾਮਤ ਕੰਢੇ 'ਤੇ ਲਿਜਾ ਸਕਦੇ ਹੋ। ਮਾਮਾ ਕਿਰਪਾਲ ਦਾਸ ਨੇ ਇਹ ਵੀ ਕਿਹਾ ਕਿ ਜੋ ਨਦੀਆਂ, ਦਰਿਆ, ਪਹਾੜ, ਜਿੰਨੇ ਵੀ ਜੀਵ ਜੰਤੂ ਨੇ, ਇਹ ਤੁਹਾਡੀ ਰਜ਼ਾ ਦੇ ਵਿੱਚ ਰਹਿੰਦੇ ਹਨ। ਮਾਮਾ ਕਿਰਪਾਲ ਦਾਸ ਦੀ ਅਰਦਾਸ ਸੁਣ ਕੇ ਸਾਹਿਬਜ਼ਾਦਾ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਨਾਲ ਗੰਗਾ ਨੂੰ ਛੋਹ ਦਿੱਤਾ ਅਤੇ ਗੰਗਾ ਜੋ ਛਾਲਾਂ ਮਾਰ ਰਹੀ ਸੀ, ਛੱਲਾਂ ਮਾਰ ਰਹੀ ਸੀ, ਭਾਵ ਆਪਦੇ ਉਦਰ ਰੂਪ ਦੇ ਵਿੱਚ ਸੀ, ਉਹ ਸ਼ਾਂਤ ਹੋ ਗਈ, ਕਿਉਂਕਿ ਉਸ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੀ ਛੋਹ ਸੀ, ਉਹ ਚਾਹੀਦੀ ਸੀ, ਇਸ ਕਰਕੇ ਹੀ ਉਹ ਉਦਰ ਰੂਪ ਦੇ ਵਿੱਚ ਸੀ। ਇਹ ਕੌਤਕ ਦੇਖ ਕੇ ਸਾਹੂਕਾਰ ਦਾ ਪੁੱਤਰ ਬੜਾ ਸ਼ਰਧਾਵਾਨ ਹੋ ਗਿਆ ਅਤੇ ਗੁਰੂ ਗੋਬਿੰਦ ਰਾਏ ਜੀ ਦਾ ਸ਼ਰਧਾਲੂ ਬਣ ਗਿਆ। ਸੇਠ ਤਾਂ ਪਹਿਲਾਂ ਹੀ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਉਸ ਦੀ ਨੂੰਹ ਦੇ ਘਰ ਕੋਈ ਬਾਲ ਨਹੀਂ ਸੀ ਹੁੰਦਾ। ਉਸਨੇ ਆਪਣੀ ਪਤਨੀ ਨੂੰ ਗੁਰੂ ਘਰ ਦੀ ਸ਼ਰਨ ਲੈਣ ਦੀ ਸਲਾਹ ਦਿੱਤੀ। ਸੇਠਾਣੀ ਆਪਣੀ ਨੂੰਹ ਨੂੰ ਲੈ ਕੇ ਮਾਤਾ ਗੁਜਰ ਕੌਰ ਕੋਲ ਆਈ। ਬਾਲ ਗੋਬਿੰਦ ਰਾਏ ਉਦੋਂ ਮਾਤਾ ਜੀ ਦੀ ਗੋਦ ਵਿੱਚ ਬੈਠੇ ਸਨ। ਸੇਠਾਣੀ ਨੇ ਮਾਤਾ ਜੀ ਅੱਗੇ ਬੇਨਤੀ ਕੀਤੀ ਅਤੇ ਕਿਹਾ, ਉਹ ਗੁਰੂ ਜੀ ਨੂੰ ਸਿਫਾਰਸ਼ ਕਰਨ ਕਿ ਮੇਰੇ ਨੂੰਹ ਨੂੰ ਪੁੱਤਰ ਦਾ ਵਰ ਦੇਣ। ਉਸ ਵੇਲੇ ਗੁਰਤਾ ਗੱਦੀ 'ਤੇ ਬਿਰਾਜਮਾਨ ਨੌਵੇਂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸਾਮ ਦੀ ਯਾਤਰਾ 'ਤੇ ਗਏ ਹੋਏ ਸਨ, ਭਾਵ ਸਿੱਖੀ ਦਾ ਪ੍ਰਚਾਰ ਕਰਨ ਗਏ ਹੋਏ ਸਨ ਅਤੇ ਮਾਤਾ ਗੁਜਰ ਕੌਰ ਜੀ, ਬਾਲ ਗੋਬਿੰਦ ਰਾਏ ਅਤੇ ਮਾਮਾ ਕਿਰਪਾਲ ਦਾਸ ਜੀ ਉਸ ਵੇਲੇ ਪਟਨਾ ਸ਼ਹਿਰ ਦੇ ਵਿੱਚ ਰਹਿ ਰਹੇ ਸਨ। ਜਦੋਂ ਮਾਤਾ ਗੁਜਰ ਕੌਰ ਨੇ ਉਹਨਾਂ ਬੀਬੀਆਂ ਦੀ ਅਰਦਾਸ ਬੇਨਤੀ ਸੁਣੀ, ਤਦ ਉਹਨਾਂ ਨੇ ਆਪਣੇ ਬਾਲ ਗੋਬਿੰਦ ਰਾਏ ਨੂੰ ਇਹਨਾਂ ਬੀਬੀਆਂ ਦੀਆਂ ਜੋ ਮਨੋਕਾਮਨਾ ਨੇ ਉਹ ਪੂਰੀਆਂ ਕਰਨ ਦੇ ਲਈ ਬਾਲ ਗੋਬਿੰਦ ਰਾਏ ਅੱਗੇ ਅਰਦਾਸ ਬੇਨਤੀ ਕੀਤੀ। ਜਦੋਂ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਅੱਗੇ ਅਰਦਾਸ ਕੀਤੀ ਤਾਂ ਸੇਠਾਣੀ ਦੇ ਨਾਲ ਉਸ ਦੀਆਂ ਦਰਾਣੀਆਂ ਜਠਾਣੀਆਂ ਵੀ ਆਈਆਂ ਹੋਈਆਂ ਸਨ। ਉਹਨਾਂ ਨੇ ਵੀ ਬਾਲ ਗੁਰੂ ਅੱਗੇ ਬੇਨਤੀ ਕੀਤੀ ਕਿ ਅਸੀਂ ਤੁਹਾਡੀ ਸ਼ਰਨ ਆਈਆਂ ਹਾਂ, ਸਾਡੀ ਨੂੰਹ ਨੂੰ ਪੁੱਤਰ ਦਾ ਵਰ ਬਖਸ਼ੋ। ਬਾਲ ਗੁਰੂ ਗੋਬਿੰਦ ਰਾਏ ਕੁਝ ਪਲ ਚੁੱਪਚਾਪ ਉਹਨਾਂ ਵੱਲ ਵੇਖਦੇ ਰਹੇ ਅਤੇ ਫਿਰ ਕਹਿਣ ਲੱਗੇ, ਜੇ ਇਹ ਪੁੱਤਰ ਦੀ ਦਾਤ ਲੈਣਾ ਚਾਹੁੰਦੇ ਹਨ ਤਾਂ ਇਹਨਾਂ ਨੇ ਜਿਹੜਾ ਸੁੰਦਰ ਬਜਰਾ ਨਵਾਂ ਬਣਾਇਆ ਹੈ ਉਹ ਗੁਰੂ ਘਰ ਨੂੰ ਭੇਟਾ ਦੇ ਦੇਣ, ਫਿਰ ਅਸੀਂ ਪੁੱਤਰ ਦਾ ਵਰ ਦਿਆਂਗੇ। ਇਸਤਰੀਆਂ ਖੁਸ਼ ਹੋ ਗਈਆਂ, ਉਹਨਾਂ ਨੇ ਬਜਰਾ ਦੇਣਾ ਪ੍ਰਵਾਨ ਕਰ ਲਿਆ। ਤਦ ਆਪ ਮਾਤਾ ਜੀ ਝੋਲੀ ਵਿੱਚੋਂ ਉੱਠ ਕੇ ਸੇਠਾਣੀ ਨੂੰਹ ਕੋਲ ਗਏ ਅਤੇ ਹੱਥ ਦੀ ਖੂੰਡੀ ਨਾਲ ਉਸਦੇ ਸਿਰ ਨੂੰ ਪੰਜ ਵਾਰ ਪੋਲੇ ਜਿਹੇ ਠਕੋਰਿਆ ਤੇ ਫਰਮਾਇਆ, ਇਸ ਦੇ ਘਰ ਪੰਜ ਪੁੱਤਰ ਹੋਣਗੇ। ਬਾਲ ਗੋਬਿੰਦ ਰਾਏ ਦੀ ਇਹ ਬਚਨ ਸੁਣ ਕੇ ਇਸਤਰੀਆਂ ਨਿਹਾਲ ਹੋ ਗਈਆਂ ਅਤੇ ਕਈ ਤਰ੍ਹਾਂ ਦੀਆਂ ਸੁਗਾਤਾਂ ਜੋ ਨਾਲ ਲਿਆਈਆਂ ਸਨ ਉਹ ਬਾਲਾ ਪ੍ਰੀਤਮ ਨੂੰ ਭੇਟ ਕਰਕੇ ਖੁਸ਼ੀ-ਖੁਸ਼ੀ ਪਰਤੀਆਂ। ਇਸ ਤਰ੍ਹਾਂ ਉਹਨਾਂ ਦੇ ਘਰ ਸਮਾਂ ਪਾ ਕੇ ਪੰਜ ਪੁੱਤਰਾਂ ਨੇ ਜਨਮ ਲਿਆ ਅਤੇ ਉਹਨਾਂ ਨੇ ਆਪਣਾ ਜੋ ਵਾਅਦਾ ਸੀ ਗੁਰੂ ਸਾਹਿਬ ਨਾਲ ਕੀਤਾ ਉਹ ਪੂਰਾ ਕੀਤਾ ਅਤੇ ਹਮੇਸ਼ਾ ਲਈ ਗੁਰੂ ਘਰ ਦੇ ਸ਼ਰਧਾਲੂ ਬਣ ਗਏ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਵੀ ਸ਼ਰਧਾਵਾਨ ਹੋ ਕੇ ਗੁਰੂ ਸਾਹਿਬ ਨੂੰ ਪਰਮਾਤਮਾ ਮੰਨ ਕੇ, ਅਕਾਲ ਪੁਰਖ ਮੰਨ ਕੇ ਉਹਨਾਂ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਸਾਹਿਬ ਉਹਨਾਂ ਨੂੰ ਨਿਰਾਸ਼ ਨਹੀਂ ਕਰਦੇ, ਉਹਨਾਂ ਦੇ ਹਰ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਦੇ ਨੇ, ਉਹਨਾਂ ਦੀ ਜੋ ਹਰ ਮਨ ਦੀਆਂ ਮਨੋਕਾਮਨਾ, ਸ਼ੁੱਧ ਮਨੋਕਾਮਨਾਵਾਂ ਹੁੰਦੀਆਂ ਨੇ ਉਹ ਪੂਰੀਆਂ ਕਰਦੇ ਨੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।